ਆਪਣੇ ਸਮੇਂ ਨੂੰ ਕੱਢ ਕੇ ਦੂਰੋਂ ਨੇੜਿਓਂ ਸੱਚਖੰਡ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਆਪ ਦੀ ਹਜ਼ੂਰੀ ਵਿੱਚ ਅਤੇ ਮਹਾਂਪੁਰਖਾਂ ਦੀ ਤਪੋ ਭੂਮੀ ਤੇ ਆ ਕੇ ਕਾਫੀ ਸਮੇਂ ਤੋਂ ਹਰਿ ਜਸ ਕੀਰਤਨ ਸਰਵਣ ਕਰ ਰਹੇ ਹੋ। ਆਓ ਕੁਝ ਸਮਾਂ ਆਪਣਾ ਮਨ ਦੀ ਇਕਾਗਰਤਾ ਬਣਾ ਕੇ ਹਰੀ ਜਸ ਕੀਰਤਨ ਅਤੇ ਵਿਚਾਰਾਂ ਨੂੰ ਸਰਵਣ ਕਰਨਾ ਹੈ। ਅੱਜ ਦਾ ਜੋ ਹਫ਼ਤਾਵਾਰੀ ਦੀਵਾਨ ਹੈ, ਇਹ ਧੰਨ ਧੰਨ ਸੋਢੀ ਸੁਲਤਾਨ ਧੰਨ ਗੁਰੂ ਰਾਮਦਾਸ ਉਹਨਾਂ ਦੇ ਅਵਤਾਰ ਪੁਰਬ ਨੂੰ ਸਮਰਪਿਤ ਹੈ। ਆਓ ਕੁਝ ਪੰਛੀ ਚਾਰ ਗੁਰੂ ਰਾਮਦਾਸ ਸੋਢੀ ਸੁਲਤਾਨ ਦੇ ਜੀਵਨ ਦੇ ਵਿੱਚੋਂ ਵਿਚਾਰਾਂ ਸਾਂਝੀਆਂ ਕਰਾਂਗੇ। ਧੰਨ ਗੁਰੂ ਰਾਮਦਾਸ ਦਾ ਅਵਤਾਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਤੇ ਹੱਸਦੇ ਵਸਦੇ ਰੱਖਣ ਜੀ। ਇੱਥੇ ਕਰ ਰਹੀ ਸੀ ਮੈਂ ਸਫਾਈਆਂ ਜੀ, ਤੇ 2 ਦਿਨ ਹੋ ਗਏ ਆਪਣਾ ਵਲੌਗ ਨਹੀਂ ਆਇਆ ਸੀ। 3 ਦਿਨ ਹੋ ਗਏ ਜੀ, 3 ਦਿਨਾਂ ਦੇ ਵਿੱਚ ਇਹ ਵਲੌਗ ਪੂਰਾ ਹੋਇਆ। ਪਰਸੋਂ ਐਤਵਾਰ ਵਾਲੇ ਦਿਨ ਚਲੀ ਗਈ ਸੀ ਜੀ ਰਾੜਾ ਸਾਹਿਬ। ਆਪਣੇ ਘਰਾਂ ਦੇ ਵਿੱਚ ਟਰੈਕਟਰ ਨਵਾਂ ਲਿਆ ਸੀਗਾ, ਉਹ ਟਰੈਕਟਰ ਟਰਾਲੀ ਲੈ ਕੇ ਗਏ ਸੀ ਤੇ ਉੱਥੇ ਚਲੇ ਗਏ ਸੀ ਤੇ ਕੱਲ੍ਹ ਝਾੜਿਆ ਸੀਗਾ ਤੇ ਕੁਛ ਅੱਜ ਵੀਡੀਓ ਬਣਾਈ ਹੈ ਜੀ। 3 ਦਿਨਾਂ ਦੇ ਵਿੱਚ ਥੋੜ੍ਹੀ ਥੋੜ੍ਹੀ ਕਰਕੇ। ਆਪਾਂ ਸੋਚਿਆ ਜੀ 2 ਦਿਨ ਹੋ ਗਏ ਵਲੌਗ ਨਹੀਂ ਪਾਇਆ ਗਿਆ ਤੇ ਅੱਜ ਪਾ ਦਾਂਗੇ ਥੋੜ੍ਹਾ ਜਿਹਾ ਟਾਈਮ ਕੱਢ ਕੇ ਵਿੱਚ ਦੀ। ਤੇ ਪਹਿਲਾਂ ਜਿਹੜੀ ਕਲਿੱਪ ਲਾਈ ਹੈ ਜੀ ਮੂਹਰੇ, ਉਹ ਰਾੜਾ ਸਾਹਿਬ ਸੀਗੀ, ਦਰਬਾਰ ਸਾਹਿਬ ਦੀ। ਤੁਸੀਂ ਵੀ ਦਰਸ਼ਨ ਕਰੋ ਜੀ ਜ਼ਰੂਰ। ਤੇ ਇਕੱਠੇ ਹੋ ਕੇ ਗਏ ਸੀਗੇ ਜੀ ਸਾਰੇ ਘਰਾਂ ਦੇ ਟਰੈਕਟਰ ਟਰਾਲੀ ਤੇ, ਤਾਂ ਕਰਕੇ ਚਲੇ ਗਏ ਸੀ ਆਪਾਂ ਵੀ ਨਾਲ। ਸਫਾਈਆਂ ਦਾ ਕੰਮ ਤਾਂ ਵਿਚਾਲੇ ਸੀ ਖਿਲਾਰਾ, ਤੇ ਸੋਚਿਆ ਵੀ ਚਲੋ ਗੁਰੂ ਘਰ ਜਾਣਾ ਆਪਾਂ, ਪਹਿਲਾਂ ਜਾ ਆਉਂਦੇ ਹਾਂ ਜੀ, ਇਹ ਕੰਮ ਤਾਂ ਚੱਲਦੇ ਹੀ ਰਹਿੰਦੇ ਨੇ, ਆ ਕੇ ਕਰ ਲਾਂਗੇ। ਪਰਸੋਂ ਗਏ ਸੀ ਐਤਵਾਰ ਵਾਲੇ ਦਿਨ ਤੇ ਇਹ ਕੱਲ੍ਹ ਦੀ ਵੀਡੀਓ ਹੈ ਜੀ। ਤੇ ਇੱਧਰੋਂ ਉੱਪਰੋਂ ਸੱਤ ਝਾੜ ਦਿੱਤੀ ਸੀ ਮੈਂ, ਇਹ ਝਾੜ ਰਹੀ ਸੀ। ਹੁਣ ਇੱਥੇ ਵਾਈਫਾਈ ਵਾਲਾ ਤੇ ਕੈਮਰੇ ਵਾਲਾ ਡੱਬਾ ਝਾੜ ਰਹੀ ਸੀਗੀ ਜੀ ਇਹਦੇ ਵਿੱਚ। ਇੱਧਰੋਂ ਸਾਫ਼ ਕਰ ਦੂੰਗੀ ਲੀਰ ਨਾਲ ਚੰਗੀ ਤਰ੍ਹਾਂ। ਫਿਰ ਇੱਥੇ ਰੜਕਾ ਨਹੀਂ ਵੀ ਨੇੜੇ ਮੈਂ ਮਾਰਿਆ ਜੀ, ਕਈ ਵਾਰੀ ਤਾਰ ਨਿਕਲ ਜਾਂਦੀ ਹੈ ਕੋਈ ਰੜਕਾ ਵੱਜ ਕੇ। ਕੱਪੜੇ ਨਾਲ ਹੀ ਸਾਫ਼ ਕਰ ਦਿੱਤਾ ਸੀ ਤੇ LCD ਨੂੰ ਉਤਾਰ ਕੇ ਫਿਰ ਸਾਫ਼ ਕਰ ਦਾਂਗੇ ਚੰਗੀ ਤਰ੍ਹਾਂ।
ਨਾਲੇ ਇੰਨੇ ਮੀਂਹ ਪਏ ਨੇ ਜੀ, ਫਿਰ ਵੀ ਮਿੱਟੀ ਘੱਟਾ ਹੋਇਆ ਪਿਆ ਸੀ। ਇਹ ਰੜਕੇ ਦੇ ਨਾਲ ਚੰਗੀ ਤਰ੍ਹਾਂ ਲਹਿ ਜਾਂਦਾ ਕੰਧਾਂ ਤੋਂ, ਛੱਤ ਤੋਂ। ਫੂਸ ਵਾਲੇ ਨਾਲ ਇੰਨਾ ਨਹੀਂ ਲਹਿੰਦਾ ਹੈਗਾ। ਤੇ ਪੱਖੇ ਵੀ ਨਾਲ ਦੀ ਨਾਲ ਸਾਫ਼ ਕਰ ਦਿੱਤੇ ਸੀ। ਪਰ ਇਹ ਘੋੜੀ ਤੇ ਚੜ੍ਹਨਾ ਉਤਰਨਾ ਬਹੁਤ ਔਖਾ ਲੱਗਦਾ ਜੀ ਵਾਰ-ਵਾਰ। ਇਹ LCD ਲਾਹ ਲਈ ਸੀ ਥੱਲੇ। ਇਹਨੂੰ ਹੁਣ ਚੰਗੀ ਤਰ੍ਹਾਂ ਦੋਨੇ ਸਾਈਡਾਂ ਤੋਂ ਸਾਫ਼ ਕਰ ਦੂੰਗੀ ਜੀ। ਉਤਾਰ ਕੇ ਚੰਗੀ ਤਰ੍ਹਾਂ ਸਾਫ਼ ਹੁੰਦੀ ਹੈ, ਨਹੀਂ ਬੈਕ ਸਾਈਡ ਦੇ ਉੱਤੇ ਜਿਹੜੇ ਜਾਲੇ ਲੱਗੇ ਹੁੰਦੇ ਨੇ ਜਾਂ ਗਰਦ ਬਹੁਤ ਪਈ ਹੁੰਦੀ ਹੈ, ਉਹ ਨਹੀਂ ਸਾਫ਼ ਹੁੰਦੀ ਹੈਗੀ, ਫਿਰ ਰਹਿ ਜਾਂਦੀ ਹੈ ਜੀ। ਤੇ ਇੱਥੇ ਹਰਵੀਰ ਫਿਰਦਾ ਸੀਗਾ ਜੀ, ਪਰਨਾ ਬੰਨ੍ਹ ਕੇ ਆ ਰਿਹਾ ਸੀ, ਉਹਨੂੰ ਨਹੀਂ ਪਤਾ ਸੀ ਵੀ ਇੱਧਰ ਵੀਡੀਓ ਲੱਗੀ ਹੋਈ ਹੈ। ਜਦ ਪਤਾ ਲੱਗ ਜਾਂਦਾ ਜੀ, ਫਿਰ ਜਦੀ ਸਾਈਡ ਤੇ ਹੋ ਜਾਂਦੇ ਨੇ। ਤੇ ਆਪਾਂ ਤਾਰ ਵੀ ਸਾਫ਼ ਕਰ ਦਿੱਤੀ ਹੈ ਜੀ ਕੱਪੜੇ ਦੇ ਨਾਲ। ਬੈੱਡ ਸ਼ੀਟ ਆਪਾਂ ਬਾਅਦ ਦੇ ਵਿੱਚ ਧੋ ਦਾਂਗੇ, ਕਈ ਦਿਨ ਹੋ ਗਏ ਸੀ ਧੋਤੀ ਨੂੰ ਇਹਨੂੰ। ਤੇ ਗੱਦਿਆਂ ਨੂੰ ਆਪਾਂ ਸਾਰਿਆਂ ਨੂੰ ਧੁੱਪ ਲਵਾ ਦਿੱਤੀ ਹੈ ਜੀ ਨਾਲ ਦੀ ਨਾਲ। ਸਟੋਰ ਦਾ ਕੰਮ ਪਹਿਲਾਂ ਕਰ ਦਿੱਤਾ ਸਾਰਿਆਂ ਤੋਂ। ਉਹ 'ਚ ਜ਼ਿਆਦਾ ਸਮਾਨ ਹੁੰਦਾ ਜੀ, ਫਿਰ ਸਟੋਰ 'ਚ ਟਾਈਮ ਵੱਧ ਲੱਗਦਾ ਹੈ। ਬਿਸਤਰਿਆਂ ਨੂੰ ਵੀ ਪੇਟੀਆਂ 'ਚੋਂ ਕੱਢ ਕੇ ਧੁੱਪ ਲਵਾਈ ਸਾਰਿਆਂ ਨੂੰ। ਉਸ ਤੋਂ ਬਾਅਦ ਫਿਰ ਲੱਗੀ ਹਾਂ ਜੀ ਘਰ ਸਾਫ਼ ਕਰਨ। ਇੱਥੇ ਅੱਜ ਕਰ ਦਿੱਤੇ ਸੀਗੇ ਜੀ, ਤਿੰਨ ਕਮਰੇ ਕਰਤੇ ਸੀ, ਲੌਬੀ ਕਰਤੀ ਸੀ ਤੇ ਕੁਛ ਅੱਜ ਕਰਿਆ ਜੀ। ਹਜੇ ਤਾਂ ਦੀਵਾਲੀ ਤੱਕ ਤਾਂ ਚੱਲੀ ਜਾਣਾ ਜੀ। ਘਰ ਜ਼ਿਆਦਾ ਵੱਡਾ ਕਰਕੇ ਇਕੱਲੇ ਜਾਣੇ ਤੋਂ ਫਿਰ ਹੌਲੀ ਹੌਲੀ ਬਣਦਾ ਜੀ, ਵਿੱਚ ਹੋਰ ਵੀ ਕੰਮ ਕਰਨੇ ਹੁੰਦੇ ਨੇ। ਤੇ ਇੰਨੇ ਦਿਨ ਲਗਾਤਾਰ ਜ਼ਿਆਦਾ ਕੰਮ ਹੋਣ ਕਰਕੇ ਫਿਰ ਥਕਾਵਟ ਵੀ ਹੋ ਜਾਂਦੀ ਹੈ। ਇੱਧਰੋਂ ਇਹ ਗੇਟ ਵਾਲੀ ਸਾਈਡ ਵੀ ਸਾਫ਼ ਕਰ ਦਾਂਗੇ ਜੀ। ਉੱਪਰੋਂ ਤਾਂ ਸਾਰਾ ਰੜਕਾ ਮਾਰਿਆ ਹੋਇਆ, ਇਹ ਥੱਲੋਂ ਗੇਟ ਤੇ ਟਾਕੀ ਰਹਿੰਦੀ ਸੀ ਆਪਣੀ ਸਾਫ਼ ਕਰਨ ਵਾਲੀ। ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਦਾਂਗੇ ਕੱਪੜੇ ਦੇ ਨਾਲ। ਜਾਲੀ ਨੂੰ ਪਹਿਲਾਂ ਝਾੜ ਦਿੰਦੇ ਹੁੰਦੇ ਹਾਂ ਜੀ ਕੱਪੜੇ ਦੇ ਨਾਲ, ਫਿਰ ਬਰੱਸ਼ ਲੈ ਕੇ ਉਹਦੇ ਨਾਲ ਸਾਫ਼ ਕਰ ਦਿੰਦੇ ਹੁੰਦੇ ਹਾਂ। ਡਬਲ ਜਾਲੀ ਜਿਹੜੀ ਹੁੰਦੀ ਹੈ ਜੀ, ਉਹ ਲੱਗੀ ਹੋਈ ਹੈ ਇੱਥੇ। ਇਹਦੇ ਵਿੱਚ ਗਰਦ ਬਹੁਤ ਫਸ ਜਾਂਦੀ ਹੈ ਤੇ ਤੇਲਾ ਵਗੈਰਾ ਖੇਤਾਂ ਕਰਕੇ ਜ਼ਿਆਦਾ ਆਉਂਦਾ ਸੀਗਾ, ਉਹ ਵੀ ਵਿੱਚ ਫਸ ਜਾਂਦਾ ਜੀ। ਬਹੁਤ ਔਖਾ ਨਿਕਲਦਾ, ਟਾਈਮ ਬਹੁਤ ਜ਼ਿਆਦਾ ਲੱਗਦਾ ਇਹਨਾਂ ਨੂੰ ਸਾਫ਼ ਕਰਨ ਨੂੰ। ਸਾਰੀ ਚੰਗੀ ਤਰ੍ਹਾਂ ਕਰ ਦਾਂਗੇ ਜੀ। ਦੀਵਾਲੀ ਦੇ ਬਹਾਨੇ ਨਾਲ ਐਂ ਹੋ ਜਾਂਦਾ ਜੀ ਵੀ ਚਲੋ ਸਫਾਈਆਂ ਚੰਗੀ ਤਰ੍ਹਾਂ ਹੋ ਜਾਂਦੀਆਂ ਨੇ। ਗਰਦ ਤਾਂ ਹਜੇ ਆਊਗੀ ਜੀ, ਜੀਰੀ ਦਾ ਸੀਜ਼ਨ ਚੱਲਣਾ, ਖੇਤਾਂ ਦੇ ਵਿੱਚ ਘਰ ਆ, ਗਰਦ ਤਾਂ ਬਹੁਤ ਜ਼ਿਆਦਾ ਆਉਂਦੀ ਹੈ। ਬਸ ਇੱਕ ਐਂ ਹੋ ਜਾਂਦਾ ਜੀ ਦੀਵਾਲੀ ਕਰਕੇ ਸਫਾਈਆਂ ਹੋ ਜਾਂਦੀਆਂ ਨੇ। ਸਾਰੇ ਕੱਪੜੇ ਲੀੜੇ ਧੋਤੇ ਜਾਂਦੇ ਨੇ ਚੰਗੀ ਤਰ੍ਹਾਂ। ਪੇਟੀਆਂ ਦੇ ਕੱਪੜੇ ਵੀ ਧੋ ਦਿੱਤੇ ਨੇ ਜੀ ਸਾਰੇ, ਪਰਦੇ ਵਗੈਰਾ ਧੋ ਕੇ ਲਾ ਦਾਂਗੇ ਸਾਰੇ। ਇਕੱਲੀ ਇਕੱਲੀ ਚੀਜ਼ ਦੀਵਾਲੀ ਨੂੰ ਤਾਂ ਸਾਫ਼ ਹੋ ਜਾਂਦੀ ਹੈ ਜੀ। ਬਾਹਰਲੀ ਸਾਈਡ ਤੋਂ ਵੀ ਗੇਟ ਨੂੰ ਚੰਗੀ ਤਰ੍ਹਾਂ ਸਾਫ਼ ਕਰ ਦਾਂਗੇ।
ਇੱਕ ਨਾ ਗੇਟਾਂ ਦੇ ਉੱਤੇ ਜਦੋਂ ਕਲਰ ਕਰਵਾਇਆ ਸੀਗਾ ਆਪਣੇ, 3-4 ਸਾਲ ਹੋ ਗਏ ਜੀ ਕਰਵਾਏ ਨੂੰ, 3.5, ਗੇਟਾਂ ਦੇ ਉੱਤੇ ਡੱਲ ਜਿਹਾ ਕਲਰ ਕਰ ਗਏ। ਗਰਦ ਬਹੁਤ ਜ਼ਿਆਦਾ ਫੜਦਾ ਇਹ, ਐਂ ਲੱਗੀ ਜਾਂਦਾ ਜਿਵੇਂ ਬਸ ਗਰਦ ਦੇ ਭਰੇ ਹੋਏ ਨੇ, ਜਿੰਨੀ ਮਰਜ਼ੀ ਝਾੜ ਲਈਏ ਇਹਨਾਂ ਨੂੰ। ਜਿਹੜਾ ਤਿਲਕਣਾ ਜਿਹਾ ਰੰਗ ਹੁੰਦਾ ਉਹ 'ਤੇ ਗਰਦ ਨਹੀਂ ਡਿੱਗਦੀ ਜੀ ਇੰਨੀ, ਸਾਫ਼ ਵੀ ਹੋ ਜਾਂਦੇ ਨੇ ਲੀਰ ਮਾਰਨ ਸਾਰ। ਪਰ ਇਸ ਵਾਰੀ ਇਹ ਬਹੁਤ ਔਖਾ ਲੱਗ ਰਿਹਾ, ਕਲਰ ਵਧੀਆ ਨਹੀਂ ਕਰਿਆ ਹੈਗਾ। ਜਿੰਨਾ ਮਰਜ਼ੀ ਇਹਨਾਂ ਨੂੰ ਸਾਫ਼ ਕਰ ਦਈਏ ਜੀ, ਗਿੱਲੀ ਲੀਰ ਨਾਲ, ਸੁੱਕੀ ਨਾਲ, ਫਿਰ ਵੀ ਐਂ ਲੱਗੀ ਜਾਂਦਾ ਬਸ ਵੀ ਗਰਦ ਲੱਗੀ ਹੋਈ ਹੈ ਇਹਨਾਂ ਨੂੰ। ਲਓ ਜੀ, 3 ਦਿਨਾਂ ਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਬਲੌਗ ਪੂਰਾ ਕਰ ਹੀ ਲਵਾਂਗੇ ਜੀ। ਇਹ ਇੱਧਰਲੀ ਸਾਈਡ ਤੋਂ ਲੱਗ ਗਈ ਸੀ, ਇਹ ਦਰਾਜ਼ ਸਾਫ਼ ਕਰ ਦਾਂਗੇ, ਸੀਸਾ ਸਾਫ਼ ਕਰ ਦਾਂਗੇ ਜੀ ਪਹਿਲਾਂ। ਦਰਾਜ਼ਾਂ ਦੇ ਵਿੱਚ ਦਵਾਈਆਂ ਰੱਖੀਆਂ ਹੁੰਦੀਆਂ ਨੇ ਜੀ ਇਹਨਾਂ ਦੇ ਵਿੱਚ, ਇਹਨਾਂ ਨੂੰ ਸਾਫ਼ ਕਰ ਦਾਂਗੇ। ਜਿਹੜੀ ਕੋਈ ਐਕਸਪਾਇਰ ਹੋ ਜਾਂਦੀ ਹੈ, ਸਿੱਟਣ ਵਾਲੀ, ਉਹਨਾਂ ਨੂੰ ਕੱਢ ਦਾਂਗੇ। ਇੱਕ ਦਰਾਜ਼ 'ਚ ਦਵਾਈਆਂ ਹੁੰਦੀਆਂ ਨੇ, ਇੱਕ 'ਚ ਹੋਰ ਨਿੱਕਾ ਮੋਟਾ ਸਮਾਨ ਹੁੰਦਾ। ਸਾਰਾ ਇਹਨਾਂ ਨੂੰ ਹੱਥ ਫੇਰ ਕੇ ਆਪਾਂ ਕੱਢ ਕੇ ਰੱਖਾਂਗੇ ਜੀ ਚੰਗੀ ਤਰ੍ਹਾਂ। ਤੇ ਦਰਾਜ਼ ਤੇ ਅਲਮਾਰੀਆਂ ਤਾਂ ਜਿੰਨੇ ਹੁੰਦੇ ਨੇ ਜੀ ਓਨੇ ਹੀ ਭਰ ਜਾਂਦੇ ਨੇ। ਜਿੰਨਾ ਆਪਾਂ ਸਾਫ਼ ਕਰਦੇ ਹਾਂ ਨਾ, ਐਂ ਹੁੰਦਾ ਵੀ ਹੁਣ ਕੁਛ ਨਹੀਂ ਧਰਨਾ, ਫਾਲਤੂ ਚੀਜ਼ ਕੋਈ ਨਹੀਂ ਧਰਦੇ, ਫਿਰ ਵੀ ਪਤਾ ਨਹੀਂ ਕਿੱਥੋਂ ਆ ਜਾਂਦੀਆਂ ਨੇ ਜੀ। ਅਗਲੀ ਵਾਰੀ ਫੇਰ ਘਰ ਝਾੜਦੇ ਹਾਂ, ਫੇਰ ਵੀ ਕਿੰਨੀਆਂ ਨਿਕਲਦੀਆਂ ਨੇ।
ਅੱਜ ਇਹ ਝਾੜ ਰਹੀ ਸੀ ਜੀ ਮੈਂ ਇੱਧਰਲਾ ਕਮਰਾ।
ਹਰੇਕ ਵਾਰੀ ਇਹੀ ਕੰਮ ਹੋ ਜਾਂਦਾ।
ਇਹਦੀ ਸਲਾਬ ਆਉਂਦੀ ਹੈ ਇਹ ਕਮਰੇ ਦੇ ਵਿੱਚ, ਛੱਤ ਬਹੁਤ ਜ਼ਿਆਦਾ ਖਰਾਬ ਹੈ ਇਹਦੀ, ਬਹੁਤ ਰੰਗ ਲਿਆ ਜੀ ਉੱਪਰੋਂ ਰੜਕੇ ਨਾਲ।
ਇਹ ਆ ਗਈ ਜੀ ਹੁਣ ਅੱਜ ਦੀ ਵੀਡੀਓ। ਅੱਜ ਹੀ ਕਮਰੇ ਦੀ ਵਾਰੀ ਆ ਗਈ ਸੀ, ਇਹਦੀ ਛੱਤ ਬਹੁਤ ਜ਼ਿਆਦਾ ਖਰਾਬ ਹੈ।
ਇਹ ਤੀਲਾਂ ਵਾਲੇ ਰੜਕੇ ਨਾਲ ਝਾੜੀ ਹੈ। ਇਹ ਦੇਖੋ ਇੱਧਰ ਕਿੰਨਾ ਰੰਗ ਡਿੱਗਿਆ ਹੋਇਆ। ਬੈੱਡਾਂ ਦੇ ਉੱਪਰ ਮੈਂ ਪੱਲੀ ਵਿਛਾ ਦਿੱਤੀ ਸੀ। ਇਹ ਰੰਗ ਕਰਕੇ ਨਾ ਬਰੀਕ ਜਿਹਾ ਜ਼ਿਆਦਾ ਸੀਗਾ, ਫਿਰ ਬੈੱਡਾਂ ਦੇ ਵਿੱਚ ਵੜ ਜਾਂਦਾ ਗੱਦਿਆਂ ਦੇ ਵਿੱਚ ਸਮਾਨ ਪਿਆ ਹੁੰਦਾ ਬੈੱਡਾਂ ਦੇ, ਉਹਦੇ ਤੱਕ ਜਾ ਰਹਿੰਦਾ ਫਿਰ, ਤਾਂ ਕਰਕੇ ਆਪਾਂ ਪੱਲੀ ਦੇ ਦਿੱਤੀ ਉੱਤੇ। ਤੇ ਪੱਖਾ ਵੀ ਸਾਫ਼ ਕਰ ਦਿੱਤਾ ਜੀ ਸਾਰਾ। ਇਹ LCD ਰਹਿ ਗਈ ਆਪਣੀ, ਇਹਨੂੰ ਥੱਲੇ ਲਾਹ ਕੇ ਸਾਫ਼ ਕਰਕੇ ਫਿਰ ਦੁਬਾਰੇ ਟੰਗਾਂਗੇ। ਤੇ ਇੱਧਰੋਂ ਹੁਣ ਮੈਂ ਇਹ ਟਾਕੀ ਸਾਫ਼ ਕਰ ਦਿੰਦੀ ਹਾਂ ਤੇ ਸ਼ੋਕੇਸ ਦੀਆਂ ਫੋਟੋਆਂ ਰਹਿੰਦੀਆਂ ਨੇ ਜੀ, ਇਹ ਸਾਫ਼ ਕਰਾਂਗੇ ਕੱਢ ਕੇ। ਇਹਨਾਂ ਨੂੰ ਬਾਅਦ ਦੇ ਵਿੱਚ ਕਰਦੀ ਹਾਂ, ਪਹਿਲਾਂ ਇੱਧਰੋਂ ਟਾਕੀ ਸਾਫ਼ ਕਰ ਦਿੰਦੇ ਹਾਂ। ਤੇ ਬੈੱਡ ਖਿੱਚ ਕੇ ਦੇਖਦੀ ਹਾਂ, ਜੇ ਖਿੱਚੇ ਗਏ ਤਾਂ ਮੈਂ ਖਿੱਚ ਲੂੰ ਜੀ, ਨਹੀਂ ਫਿਰ ਬੇਟਾ ਆਊਗਾ ਇੱਧਰੋਂ, ਉਹ ਤੋਂ ਖਿਚਾਉਂਗੀ। ਭਾਰੇ ਨੇ ਨਾ, ਵਿੱਚ ਸਮਾਨ ਪਾਉਣ ਕਰਕੇ ਭਾਰੇ ਹੋ ਜਾਂਦੇ ਨੇ, ਫਿਰ ਖਿੱਚੇ ਨਹੀਂ ਜਾਂਦੇ। ਇਹਦੇ ਬੈਕ ਸਾਈਡ ਕੰਧ ਰਹਿ ਗਈ, ਉਹ ਸਾਫ਼ ਕਰਨੀ, ਉੱਧਰੋਂ ਵੀ ਸਲਾਬ ਆ ਜਾਂਦੀ ਹੈ। ਚਲੋ ਜੀ, ਹੁਣ ਮੈਂ ਇਹ ਟਾਕੀ ਝਾੜਦਾ ਇੱਧਰੋਂ। ਇਹ ਬਰਸ਼ ਲਿਆ ਕੇ ਰੱਖਿਆ ਹੋਇਆ ਮੈਂ ਇੱਧਰ। ਪਹਿਲਾਂ ਕੱਪੜੇ ਨਾਲ ਝਾੜ ਦਿੱਤੀ ਇੱਕ ਵਾਰੀ ਮੈਂ ਟਾਕੀ ਸਾਰੀ, ਹੁਣ ਇਹ ਜਾਲੀ ਦੇ ਉੱਤੇ ਇਹ ਬਰਸ਼ ਫੇਰ ਦੂੰਗੀ ਜੀ, ਉਹਦੇ ਨਾਲ ਸਾਫ਼ ਹੋ ਜੂਗੀ ਫਿਰ। 3 ਦਿਨ ਹੋ ਗਏ ਆਪਣਾ ਬਲੌਗ ਨਹੀਂ ਪੂਰਾ ਹੋਇਆ ਜੀ, 2 ਦਿਨ ਹੋ ਗਏ ਬਲੌਗ ਨਹੀਂ ਆਇਆ ਆਪਣਾ। ਅੱਜ ਦੇਖਦੇ ਹਾਂ ਜੀ, ਜੇ ਟਾਈਮ ਲੱਗਿਆ ਤਾਂ ਸ਼ਾਮ ਨੂੰ ਅਪਲੋਡ ਕਰ ਦੂੰਗੀ।
ਇਹਦੀ ਵੀ ਸੱਤ ਝਾੜ ਦਿੱਤੀ ਹੈ ਜੀ ਉੱਪਰੋਂ, ਬਹੁਤ ਟਾਈਮ ਲੱਗ ਗਿਆ ਸੀ ਝਾੜਨ ਨੂੰ। ਇਹ ਕਲਰ ਜਿਹਾ ਜਿਹੜਾ ਵਾਲ ਪੱਟੀ ਜੀ ਕਰ ਦਿੰਦੇ ਨੇ ਜੀ, ਬਹੁਤ ਲਹਿੰਦੀ ਹੈਗੀ ਇਹ। ਅਜੇ ਅੱਗੇ ਕੱਲਾ ਰੰਗ ਕਰਦੇ ਹੁੰਦੇ ਸੀ, ਉਹ ਨਹੀਂ ਇੰਨਾ ਲਹਿੰਦਾ ਸੀਗਾ। ਇਹ ਤਾਂ ਬਹੁਤ ਹੀ ਜ਼ਿਆਦਾ ਖਰਾਬ ਹੋ ਜਾਂਦਾ ਜੀ, ਜਦੋਂ ਲਹਿ ਜਾਂਦੀ ਹੈ ਫਿਰ ਬਹੁਤ ਬੁਰਾ ਲੱਗਦਾ। ਤੇ ਰੜਕਾ ਮਾਰਦੀ ਸੀ। ਜਿੰਨੇ ਵੀ ਸਲਾਬ ਨਾਲ ਉਖੜੀ ਹੋਈ ਸੀਗੀ ਵਾਲ ਪੱਟੀ, ਉਹ ਸਾਰੀ ਲਾਹ ਦਿੱਤੀ ਹੈ ਜੀ ਹੌਲੀ ਹੌਲੀ। ਟਾਈਮ ਬਹੁਤ ਲੱਗ ਗਿਆ। ਫਿਰ ਜੇ ਨਹੀਂ ਖੁਰਚ ਕੇ ਜੇ ਲਾਹੁੰਦੇ ਹੈਗੇ ਜੀ ਉਹਨੂੰ, ਫਿਰ 5-4 ਦਿਨਾਂ ਬਾਅਦ ਫਿਰ ਉਹ ਲਮਕਣ ਜਿਹੀ ਲੱਗ ਜਾਂਦੀ ਹੈ, ਡਿੱਗਣ ਲੱਗ ਜਾਂਦੀ ਹੈ। ਤਾਂ ਕਰਕੇ ਚੰਗੀ ਤਰ੍ਹਾਂ ਕਰ ਦਿੱਤੀ ਹੈ ਜੀ, ਥੋੜ੍ਹੇ ਜਿਹੇ ਦਿਨ ਵੱਧ ਲੰਘ ਜਾਣਗੇ। ਤੇ ਕੱਪੜੇ ਨਾਲ ਪਹਿਲਾਂ ਇੱਥੋਂ ਝਾੜ ਦਿੱਤੀਆਂ ਸੀ ਆਪਾਂ, ਪਰਦੇ ਉਤਾਰ ਦਿੱਤੇ ਨੇ ਜੀ, ਧੋ ਦਿੱਤੇ ਨੇ ਪਰਦੇ। ਕੱਲ੍ਹ ਵਾਲੇ ਕੱਲ੍ਹ ਹੀ ਧੋਤੇ ਸੀ ਤੇ ਅੱਜ ਵਾਲੇ ਅੱਜ ਨਾਲ ਦੀ ਨਾਲ ਧੋਤੇ ਜੀ। ਨਾਲ ਦੀ ਨਾਲ ਕੰਮ ਸੈੱਟ ਹੋ ਜਾਂਦਾ ਜੀ, ਫਿਰ ਸੁੱਕ ਜਾਂਦੇ ਨੇ, ਸ਼ਾਮ ਨੂੰ ਲਾਏ ਜਾਂਦੇ ਨੇ। ਤੇ ਬਾਅਦ ਦੇ ਵਿੱਚ ਬਰੱਸ਼ ਨਾਲ ਇਹ ਜਾਲੀ ਵੀ ਸਾਫ਼ ਕਰ ਦਿੱਤੀ ਸੀ ਤੇ ਵਿੰਡੋ ਦੇ ਵਿੱਚ ਵੀ ਫੇਰ ਦਿੱਤਾ ਸੀਗਾ ਜੀ ਬਰੱਸ਼। ਸਰੀਆਂ ਦੇ ਪਰਲੀ ਸਾਈਡ ਜਾਲੇ ਰਹਿ ਜਾਂਦੇ ਨੇ, ਹੱਥ ਨਹੀਂ ਪੈਂਦਾ ਉੱਥੋਂ, ਫਿਰ ਬਰੱਸ਼ ਨਾਲ ਚੰਗੀ ਤਰ੍ਹਾਂ ਸਾਫ਼ ਹੋ ਜਾਂਦੇ ਨੇ। ਤੇ ਗਰਦ ਇੰਨੀ ਆ ਰਹੀ ਸੀ ਨਾ, ਮੈਂ ਇੱਥੇ ਸਾਫ਼ ਕਰਕੇ ਥੋੜ੍ਹਾ ਜਿਹਾ ਟਾਈਮ ਇਹ ਖੁੱਲ੍ਹੀ ਛੱਡਤੀ ਸੀ ਵੀ ਹਵਾ ਪੈਂਦੀ ਰਹੂਗੀ। ਜਾਂ ਘੰਟੇ ਕੁ ਬਾਅਦ ਦੇਖਿਆ ਜੀ, ਫਿਰ ਵੀ ਐ ਟਾਕੀ ਦੇ ਗਰਦ ਪਈ ਪਈ ਸੀ। ਬਹੁਤ ਹੀ ਜ਼ਿਆਦਾ ਗਰਦ ਆਉਂਦੀ ਹੈ ਸਾਡੇ ਤਾਂ, ਇੰਨੀ ਸ਼ਾਇਦ ਕਿਸੇ ਦੇ ਨਾ ਆਉਂਦੀ ਹੋਵੇ ਜੀ। ਇੱਕ ਤਾਂ ਘਰ ਖੇਤਾਂ 'ਚ ਆਪਣਾ, ਇੱਕ ਦੋ ਪਾਸੇ ਸੜਕ ਜੀ, ਗੇਟ ਦੇ ਸਾਹਮਣੇ ਵੀ ਸੜਕ ਚੱਲਦੀ ਹੈ ਤੇ ਦੂਸਰੀ ਸਾਈਡ ਵੱਡਾ ਰੋਡ ਆ, ਉਹ ਵੀ ਚੱਲਦਾ ਜੀ ਸਾਰਾ ਦਿਨ। ਤਾਂ ਕਰਕੇ ਸ਼ਾਇਦ ਜ਼ਿਆਦਾ ਗਰਦ ਆਈ ਜਾਂਦੀ ਹੈ ਸਾਰਾ ਦਿਨ। ਜਿੰਨਾ ਕੁ ਹੁੰਦਾ ਜੀ ਐਂ ਕਰਦੇ ਆ ਜ਼ਰੂਰ ਵੀ ਬਰੀਕ ਤੋਂ ਬਰੀਕ ਕੰਮ ਵੀ ਸਾਰਾ ਕਰ ਲਈਏ ਸਫਾਈ ਵਾਲਾ, ਫਿਰ ਕਾਫੀ ਟਾਈਮ ਲੰਘ ਜਾਂਦਾ ਜੀ। ਇਹ ਬੈੱਡਾਂ ਦੇ ਉੱਤੇ ਮੈਂ ਪੱਲੀ ਵਿਛਾ ਦਿੱਤੀ ਸੀਗੀ। ਇਹ ਪੱਲੀ ਮੈਂ ਤਾਂ ਵਿਛਾ ਦਿੱਤੀ ਸੀ ਇੱਥੇ, ਫਿਰ ਬੈੱਡਾਂ ਦੇ ਵਿੱਚ ਗਰਦਾ ਚਲਿਆ ਜਾਂਦਾ ਜੀ। ਇਹ ਰੰਗ ਜਿਹੜਾ ਡਿੱਗਦਾ ਬਰੀਕ ਬਰੀਕ ਜਿਹਾ। ਬੈੱਡ ਆਪਣੇ ਸਾਫ਼ ਕਰੇ ਹੋਏ ਨੇ, ਤਾਂ ਕਰਕੇ ਉੱਪਰ ਪੱਲੀ ਪਾ ਲਈ ਹੈ ਜੀ। ਇਹ ਖਿੱਚ ਲਏ ਨੇ ਜੀ ਬੈੱਡ। ਇੱਕ ਬੈੱਡ ਥੋੜ੍ਹਾ ਜਿਹਾ ਭਾਰਾ ਸੀਗਾ, ਇੱਕ ਤਾਂ ਹੌਲਾ ਹੀ ਸੀਗਾ ਜੀ, ਘੱਟ ਕੱਪੜੇ ਸੀ ਉਹਦੇ ਵਿੱਚ। ਅੱਗੇ ਨੂੰ ਖਿੱਚ ਕੇ ਇਹ ਸੌਰੀ, ਸੜਕ ਕੇ ਜ਼ਿਆਦਾ ਆ ਗਿਆ ਜੀ। ਕੰਧ ਦੇ ਉੱਤੇ ਵੀ ਬਹੁਤ ਸਲਾਬ ਹੈ। ਇੱਧਰ ਬਾਹਰਲੀ ਸਾਈਡ ਕੱਪੜੇ ਧੋਨੇ ਆ ਤੇ ਏਸੀ ਦਾ ਪਾਣੀ ਵੀ ਡਿੱਗਦਾ ਹੁੰਦਾ ਜੀ। ਇਹ ਕੰਧ ਨੂੰ ਵੀ ਬਹੁਤ ਜ਼ਿਆਦਾ ਸਲਾਬ ਆਈ ਹੋਈ ਹੈ, ਤਾਂ ਕਰਕੇ ਮੈਂ ਬੈੱਡ ਖਿੱਚ ਕੇ ਪਿੱਛੇ ਵੀ ਰੜਕੇ ਨਾਲ ਜਿੰਨਾ ਰੰਗ ਲਹਿਣ ਵਾਲਾ ਸਾਰਾ ਲਾਹ ਕੇ ਚੰਗੀ ਤਰ੍ਹਾਂ ਸਾਫ਼ ਕਰ ਦਾਂਗੇ ਜੀ। ਫਿਰ ਬਾਅਦ ਦੇ ਵਿੱਚ ਸਾਰੇ ਕਿਤੇ ਝਾੜੂ ਲਾ ਕੇ ਕੂੜਾ ਚੱਕ ਦਿੱਤਾ ਜੀ ਸਾਰਾ।